ਕਿੰਨੀ ਕੁ ਚਾਹੀਦੀ ਆ?
ਅੱਧੀ ਅੱਧੀ ਤਾਂ ਹੈਗੇ ਹੀ ਆ ਉਹ ਨਾਲ ਹੀ ਉਹਨਾਂ ਦੇ, ਥੋੜੀ ਥੋੜੀ ਪਾਉਣੀ ਆ ਵਿੱਚ।
ਇਹ ਇਹਨੂੰ ਮਾਰਾ ਨਾ ਇਧਰ ਮੇਰਾ।
ਹਾਂਜੀ, ਕਿੱਦਾਂ ਸਾਰੇ? ਸਵਾਗਤ ਹੈ ਇਹਦੇ ਨਵੇਂ ਵਲੌਗ 'ਚ। ਉਮੀਦ ਕਰਦੇ ਸਾਰੇ ਵਧੀਆ ਹੋਵੋਗੇ, ਅਸੀਂ ਵੀ ਘੈਂਟ ਆ। ਸੋ ਹਾਜ਼ਰ ਹਾਂ ਤੁਹਾਡੇ ਲਈ ਇੱਕ ਨਵਾਂ ਵਲੌਗ ਲੈ ਕੇ। ਅੱਜ ਸਾਡਾ ਬੱਗਾ ਵੀ ਸਟਾਰਟ ਕਰਦਾ ਵਲੌਗ ਸਾਡਾ।
ਬਾਏ ਕਰਨਾ ਆਪਾਂ ਬਾਅਦ ਚ ਰਾਤ ਨੂੰ।
ਇੱਥੇ ਫੁੱਲ ਧੁੱਪ ਆ, ਸਾ- ਸਾਰੇ ਕਹਿੰਦੇ ਸੀ ਕੱਪੜੇ ਕਵਰ ਕਰਕੇ ਰੱਖਿਆ ਕਰੋ, ਬਟ ਧੁੱਪ ਬਹੁਤ ਜ਼ਿਆਦੀ ਆ ਤੇ ਹੁਣੇ ਹਾਂ, ਸੇਕ ਬਾਹਲਾ ਹੋ ਜਾਂਦਾ, ਫਿਰ ਮੁੜਕਾ ਆਉਣ ਲੱਗ ਜਾਂਦਾ ਛੋਟੇ ਜਵਾਕ ਨੂੰ।
ਸੇਕ ਲੱਗਦਾ ਵਾ। ਵੇਖਾਂ ਵੇਖਾਂ, ਵੇਖੋ ਉਹ।
ਦੇਖ, ਕਹਿੰਦਾ ਮੈਂ ਵੀ ਵਲੌਗ ਸਟਾਰਟ ਕਰਨਾ।
ਹਾਂ ਹਾਂ, ਕੀ ਆ, ਕੀ ਆ, ਕੀ ਆ? ਹੂੰ ਵਲੋਗ ਚ ਜਾਣਾ ਤੂੰ ਵੀ? ਤੂੰ ਵੀ ਵਲੋਗ ਚ ਜਾਣਾ? ਵੱਡਾ ਤਾਂ ਹੋ ਲੈ ਹਜੇ, ਟਿੰਡਿਆ ਜਿਹਾ। ਵੱਡਾ ਬਾਪੂ ਤੂੰ ਵੇਖੀ।
ਕੀ ਦੇਖਦਾ?
ਮੂੰਹ ਸਵਾਰਦਾ ਵਾ ਪੰਨ ਸਵਾਨਾ। ਕਿੱਥੇ ਜਾਣਾ ਤੂੰ? ਕਿੱਥੇ ਜਾਣਾ ਵਾ? ਹੈਂ? ਵੇ ਵੇ ਦੋਰਾ ਤੇਰਾ ਵੇ ਹੁੰਦਾ ਕਿਤੇ।
ਕਹਿੰਦਾ ਮੈਂ ਆਪ ਵਲੌਗ ਬਣਾਉਣਾ ਵਾ, ਮੈਂ ਵੀ ਵਲੌਗ ਬਣਾਉਣਾ ਵਾ, ਹਨਾ ਵੀ ਬੁਕਣੀ ਮੇਰੀ ਮੋਟੀ ਮੋਟੀ
ਹੂੰ। ਇਹ ਗੁੱਸੇ ਚੜ ਗਿਆ, ਗੁੱਸੇ ਗੁੱਸੇ ਚੜ ਗਿਆ।
ਤੀੜੀ ਪਾ ਲੈਂਦਾ ਮਿੰਟੋ ਮਿੰਟੀ ਮੱਥੇ ਤੇ।
ਬਾਪੂ ਵੀ ਪਾਉਂਦਾ, ਬਾਪੂ ਪਾਉਂਦਾ, ਉਹ ਵੀ ਪਾਉਂਦਾ ਹਨਾ। ਬਾਪੂ ਪਾਉਂਦਾ ਨਾ ਤੀੜੀ ਪਾਉਂਦਾ ਨਾ, ਹਨਾ ਹਨਾ। ਦੇਖਦਾ ਮੂੰਹ ਵੱਲ ਹੁਣ ਭੁੱਲ ਗਿਆ ਤਾਂ ਇਹਨੂੰ ਪਤਾ ਲੱਗ ਗਿਆ ਹੌਲੀ ਹੌਲੀ ਹੁਣ ਲੱਗਦਾ।
ਆ ਭੀੜੇ ਹੋ ਚੱਲੇ।
ਕੀ
ਆ ਨਜ਼ਰ ਵੱਟੂ ਜੇ ਬੰਨੇ ਨਾ ਜਿਹੜੇ।
ਮੋਟਾ ਹੁੰਦਾ ਫਿਰ ਸਾਡਾ ਕਾਕਾ ਤਾਂ।
ਸਾਡਾ ਕਾਕਾ, ਸਾਡਾ ਨਵਾਬ ਆ, ਕਾਕਾ ਨੀਗਾ। ਆਹੋ।
ਸਾਡੇ ਮੁੰਡੇ ਦਾ ਰਾਸ਼ਨ ਆ ਗਿਆ। ਨਹੀਂ ਨਹੀਂ, ਤਿੰਨ ਚਾਰ ਤਿੰਨ।
ਕਿੰਨੇ?
ਮੁੰਡੇ ਦਾ ਰਾਸ਼ਨ ਆ, ਮੇਰੇ ਮੁੰਡੇ ਦਾ ਰਾਸ਼ਨ ਆ ਗਿਆ।
ਉਹੀ ਸੇਮ ਹੀ ਆ।
ਝੋਲਾ ਲੈ ਲੈ ਕੇ ਗਿਆ, ਬੜਾ ਸਮਾਨ ਹੁੰਦਾ
ਕਿੰਨੇ ਕਿਲੋ ਨੇ?
ਆਵਾ। ਦਲੀਆ ਗਰਭਵਤੀ ਮਹਿਲਾਓਂ ਹੇਤੂ।
ਸਾਰੇ ਖਾ ਲਈ ਪੈਕਟ।
ਹਮ, ਇੱਕੋ ਹੀ ਹੈਗਾ ਸਾਰਾ।
ਨਹੀਂ, ਇੱਕ ਮਿੱਠਾ ਹੋਣਾ, ਇੱਕ ਦੂਸਰਾ।
ਮੀਠਾ ਦਲੀਆ, ਇੱਕ ਸਾ- ਗੇਹੂੰ ਦਲੀਆ
ਹੂੰ।
ਤੇ
ਇੱਕ ਹੋਣੀ ਆ ਖਿਚੜੀ।
ਆ ਹੈਗਾ ਦਾਲ ਚਾਵਲ ਖਿਚੜੀ।
ਹੂੰ।
ਆ ਬਣਾਈ ਨਹੀਂ ਸੀ ਖਿਚੜੀ?
ਪਿਛਲੇ ਮਹੀਨੇ ਦਿੱਤਾ ਹੀ ਨਹੀਂ।
ਹੂੰ।
ਇੱਕ ਹੀ ਦਿੱਤਾ।
ਉਦੋਂ ਵੀ ਕਹਿੰਦੀ ਸੀ ਮੇਰੇ ਕੋਲ ਜਾਈ ਨਹੀਂ ਹੋਇਆ, ਉਦੋਂ ਆਪਣੇ ਫੇਰ ਹੋਣਾ ਸੀ ਬਾਊ ਦਾ, ਜਾਈ ਨਹੀਂ ਹੋਇਆ।
ਉਹ ਕਹਿੰਦੇ ਦੋ ਹੀ ਆਏ ਸੀ ਅਜੇ, ਦੂਜਾ ਕਿੱਧਰ ਗਿਆ? ਹੈਂ?
ਮੈਨੂੰ ਤਾਂ ਇੰਨੇ ਦਿੰਦੇ ਹੋਣੇ ਆ।
ਉਹ ਆਇਆ ਸੀ ਨਾ ਫੋਨ ਮੈਨੂੰ, ਇੱਥੋਂ ਗਈ ਮੈਨੂੰ ਫੋਟੋ ਖਿੱਚ ਕੇ ਕਹਿੰਦੀ ਲੈ ਜੀ। ਮੇਰੇ ਕੋਲ ਜਾਈ ਨਹੀਂ ਹੋਇਆ।
ਐ ਕਿਵੇਂ ਨਾ ਦਿੰਦੇ, ਲੈ ਕੇ ਆਉਣਾ ਸੀ, ਲੈ ਕੇ ਆਉਣਾ ਸੀ।
ਤੂੰ ਲੈ ਆਉਂਦਾ, ਹੁਣ ਹੀ ਲੈ ਕੇ ਆਈ ਆ।
ਸਾਡਾ ਕਾਕੂ, ਸਾਡਾ ਕਾਕੂ ਸੁੱਤਾ ਪਿਆ।
ਹੈਂ,
ਸੋ ਗਿਆ।
ਓਏ ਓਏ, ਟੀ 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 ਟੀ। ਹੁਣ ਲੈ ਕੇ ਆਏ ਸੀ ਗਮਲੇ ਵਾਲੀ ਮਿੱਟੀ, ਜਿਹੜੇ ਗਮਲੇ ਲੈ ਕੇ ਆਏ ਸੀ।
ਚਲੋ ਬੱਠਲ ਬੱਠਲ
ਕਦ ਲਿਆਉਣੀ ਆ?
ਬੱਠਲ
ਬੱਠਲ ਲੈ ਲਓ ਕੋਈ।
ਬਠਲਾ ਹੁਣ ਪਥਰਾ ਨਾ ਲਵੇੜੀ ਆ। ਪਰੇ ਪਰੇ ਪਰੇ, ਕਿੱਥੇ ਚੱਲਿਆ?
ਉਧਰ ਦੀ ਚੱਕ ਲਓ। ਕਿਹੜਾ ਲੈਣਾ?
ਆਹੋ ਨਿੱਕਾ ਮੈਨੂੰ ਜੂਣ ਕੇ ਨੇ ਮੇਰੇ ਕੋ ਖਾਣੀ ਨੇ, ਮੈਂ ਕਸੀਏ ਮਾਰਾਂ ਰੱਖ ਕੇ।
ਨਿਕਲ ਉਹ ਥੱਲੇ ਪਿਆ।
ਵੱਡਾ ਲੈ ਲਾਂ।
ਆ ਨਿੱਕਾ ਹੀ ਲੈ ਲਓ, ਬਹੁਤ ਆ, ਇੰਨੀ ਕਿੰਨੀ ਕੁ ਚਾਹੀਦੀ ਆ।
ਅੱਧੀ ਅੱਧੀ ਤਾਂ ਹੈਗੇ ਹੀ ਆ ਉਹ ਨਾਲ ਹੀ ਉਹਨਾਂ ਦੇ।
ਇਹ ਇਹਨੂੰ ਮਾਰਾ ਨਾ ਇਧਰ, ਮੇਰਾ ਗਲ ਫਾਕੀ ਵੱਜਣਾ ਮੇਲਾ।
ਥੋੜੀ ਥੋੜੀ ਪਾਉਣੀ ਆ ਵਿੱਚ।
ਤਿੰਨ ਦਿਨ ਪਾਰਾ ਨਹੀਂ ਉਤਰਨਾ।
ਬੱਠਲ ਬੋਲੋ ਐਂ ਕਰਤਾ
ਮਾਰੇਗਾ ਬੱਠਾ।
ਐਵੇਂ।
ਲੈ ਲਈ ਤੇ ਖਾ ਲਈ ਪਰੌਠੇ।
ਚਲੋ
ਬੱਠਲ ਨਾਲ ਤੇ ਤੇਰਾ ਕੀ ਹੋਣਾ, ਬੱਠਲ ਚ ਬਾਹੂਗਾ।
ਹਾਂ, ਕੁਛ ਨਹੀਂ ਹੋਣਾ, ਮਾਰ ਕੇ ਵੇਖ ਲੈ ਇੱਕ ਵਾਰੀ। ਕੁਛ ਹੋਣਾ ਮੇਰਾ ਉਹ ਹੈ ਨਾ।
ਆਓ।
ਲੈ ਕੇ ਕੌਣ ਮਿੱਟੀ?
ਮਿੱਟੀ ਉੱਥੇ ਦੇਖਦੇ ਆ, ਰੇਤਾ ਜੀ ਹੋਊਗੀ ਜਿੱਥੇ।
ਮੈਂ ਉਹਨੂੰ ਕਹਿੰਦਾ, ਮੈਂ ਕਿ ਚੀਕਣੀ ਦੇਖੀ ਵੀ ਹੈ ਕਿੱਦਾਂ ਦੀ ਹੁੰਦੀ?
ਠੀਕ ਨਹੀਂ,
ਕਹਿੰਦੀ ਚੀਕਣੀ ਆ ਮਿੱਟੀ ਆੜੀ।
ਆ ਚੀਕਨੀ ਆ ਪੋਚੇ ਵਾਲੀ, ਆ ਵੇ ਪੋਚੇ ਵਾਲੀ ਆ।
ਉਹ ਦਿਖੀ ਜਾਂਦੀ ਸਾਫ਼ ਹੀ।
ਆਹੋ,
ਮੈਂ ਤਾਂ ਵੇਖੀ, ਤੁਸੀਂ ਨੀ ਵੇਖੀ ਲੱਗਦੀ।
ਇਹਨੂੰ ਪਤਾ ਹੁੰਦਾ ਉੱਥੇ, ਇਹਨੂੰ ਪਤਾ ਰਾਤ ਨੂੰ ਰੋਟੀ ਕਾਹਨਾ ਖਾਧੀ, ਤੈਨੂੰ ਪਤਾ ਕਾਹਨਾ ਖਾਧੀ?
ਚਿਕਨ ਚਾਹੀਦੀ ਨਾ।
ਖਾ ਲਾ ਫਿਰ ਚਿਕਨ ਸ਼ੈਸ਼ਰੀ।
ਉੱਥੇ ਲੈ ਆਉਂਦੇ ਆ। ਇਹ ਚ ਫਿਰ ਬੂਟੇ ਹੁੰਦੇ ਨਹੀਂ, ਫਾਇਦਾ ਕੀ, ਸੁੱਕ ਜਾਣਗੇ, ਪੈਸੇ ਲਾਏ ਉਹਨਾਂ।
ਚਲੋ
ਉਹ ਸੀ ਉਹ ਲਾਏ ਨੇ ਜਿਹੜੇ ਉਹਦੇ ਵਾਲੇ, ਕੀ ਉਹਨੂੰ ਕਹਿੰਦੇ ਆ,
ਕੰਡਾ ਵੱਜ ਗਿਆ।
ਚੇਤੇ ਭੁੱਲ ਗਿਆ ਉਹਦਾ।
ਉਤਰਨ ਤੇ ਯਾਰ ਨਾ ਬੋਲ, ਆ ਜਾ।
ਮੰਮੀ ਦੀਆਂ ਪਾਥੀਆਂ।
ਹੋਰ ਯਾਰ ਵਿੱਚ ਵੀ ਪਈਆਂ ਉਹਦੇ,
ਪਾਥੀਆਂ ਵਿੱਚ ਪਈਆਂ ਉਹਦੇ, ਉਹ ਉਹਦੇ ਵਿੱਚ।
ਭਰੀ ਪਈ ਆ ਖੁਰਲੀ, ਬਾਹਰ ਕੱਢ ਕੇ ਸੁਕਾ ਦੇਵੇ ਸਾਰੀਆਂ ਹਨਾ। ਬਹਿ ਕੇ ਵੇਖਦੀ ਸੀ ਕੀ ਕਰਦਾ, ਕਿੱਥੇ ਮਿੱਟੀ ਪਾਉਂਦਾ। ਕਰ ਲੈ, ਜੀ ਨਹੀਂ ਕਰਦਾ ਇਹਦਾ ਕੰਮ ਕਰਨ ਨੂੰ।
ਪਾਓ ਪਾਓ।
ਆ ਵੇਖ, ਆ ਰੇਖ ਲਈ ਆ, ਵੇਖੀ।
ਜਦੋਂ ਗਵਾਂਢੀ ਆ ਗਏ ਫਿਰ ਭੱਜਦਿਆਂ ਨੂੰ ਰਾਹ ਨਹੀਂ ਲੱਭਣਾ।
ਬਾਜੀ ਕੱਚ ਕੇ ਲੈ ਕੇ ਬਾਜੀ ਬੱਠਲ ਇੱਥੇ ਆ ਜਾਊ।
ਚੱਲ
ਅਸੀਂ ਤਾਂ ਪਾਈ ਆ ਤੇ ਚੱਕ ਚੱਕ ਲਈ ਜਾਂਦੇ।
ਆਪਾਂ ਕਿਹੜੀ ਗਏ, ਆਪਾਂ ਗਮਲੇ ਚ ਪਾਉਣੀ ਆ, ਆਪਾਂ ਕਿਹੜੇ ਜਾਲੀ ਲਿਜਾਣੀ। ਹੂੰ
ਚਾਚੀ ਕੋਲ ਜਾਊਗਾ?
ਭਰ ਲਾ ਹਾਂ ਇਹਨੂੰ, ਸਾਰੇ ਚ ਪਾਉਣਾ ਹੀ ਆ। ਘਾਹ ਨਾ ਇਕੱਠੇ ਕਰੀਏ ਵਿੱਚ, ਉਦੋਂ ਅੱਗੇ ਜਾਣਾ ਵਾ। ਚਲ ਬਹੁਤਾ
ਅੱਛਾ
ਚੱਕਣ ਮੇਰੀ ਵੇਖ, ਮੈਨੂੰ ਮੈਨੂੰ ਕਹਿੰਦਾ ਵਾ।
ਤੁਸੀਂ ਚੱਕੋ।
ਲੈ ਚੱਲ ਮੁਸ਼ਕਲ ਚੱਲ ਚੱਲ
ਬਸ ਹੋ ਗਿਆ, ਹੋ ਗਿਆ ਕੰਮ। ਸਿਰ ਲਿਬੜ ਜਾਣਾ ਤੇਰਾ। ਹਾਂ ਲੈ,
ਇੱਧਰ ਚੱਕ ਲੈ, ਚੱਲ ਕਿਸੇ ਚੱਕ ਲੈ।
ਚਲੋ।
ਉਹਦੇ ਵੀ ਲਾਉਣ ਲੱਗ ਗਏ ਛੇਤੀ।
ਕਿਵੇਂ?
ਸਰਬ ਉਹਦੇ ਵੀ ਲਾਉਣ ਲੱਗ ਗਏ ਇੰਨੀ ਛੇਤੀ।
ਨਹੀਂ ਨਹੀਂ, ਉਹਨੂੰ ਬਾਇਆ ਹੋਇਆ ਸੀ, ਅਸੀਂ ਕਿਹੜਾ ਉੱਤੇ ਕੰਮ ਕਰਾਉਂਦੇ ਹਾਂ।
ਅਸੀਂ ਆਪ ਕਰਾਂਗੇ।
ਇਹਦਾ ਗਮਲਾ ਤੋੜੋ,
ਮੈਂ ਇਹਨੂੰ ਪੀੜੀ ਲੈ ਆਉਂਦੇ।
ਹੈਂ,
ਇਹਦਾ ਗਮਲਾ ਤੋੜੋ।
ਤੇ ਮੈਂ ਤੋੜਾਂਗੇ ਕਿਵੇਂ ਆ?
ਗਲਿਆ ਤਾਂ ਹੈਗਾ, ਟੁੱਟ ਜੂਗਾ।
ਹੈਂ, ਰੰਬੀ ਲਿਆ, ਰੰਬੀ ਨਾਲ ਤੋੜਦਾ।
ਓਕੇ, ਉੱਥੇ ਬਹਿ ਜਾਓ।
ਇਹ ਲਵੀ ਬਾਹਰ ਨਿਕਲਾ ਨਹੀਂ ਹੁੰਦੀ ਲਵੀ।
ਮਿੱਟੀ ਵੀ ਨਿਕਲ ਜੂਗੀ।
ਥੱਲੜੇ ਪਾਸਿਓਂ ਨਹੀਂ ਟੁੱਟਦਾ ਕੀ?
ਕਿੱਥੋਂ ਲਵੀ ਤੂੰ ਸਾਰਾ ਨਾਂ ਦੇ ਚਲਾ ਆਦਮੀ। ਮੋਹਰਾ ਤਾਂ ਨਿਕਲੇ ਹੀ ਪਿਆ ਥੱਲੇ ਉਹਦੇ ਅੱਗੇ।
ਤਾਂ ਨੂੰ ਕਰ, ਤਾਂ ਨੂੰ ਟੁੱਟਣਾ ਚਾਹੀਦਾ ਨਾ।
ਹੂੰ ਨਿੱਕੇ ਰੋਕ ਨਹੀਂ ਰੋੜਦਾ
ਜੜ੍ਹਾਂ ਜੀ ਨਾ ਖਲਾ ਇਦਾਂ।
ਕਿੱਦਾਂ ਕਿੱਦਾਂ?
ਏਦਾਂ ਤੇੜ ਮਾਰ ਕੇ, ਤੇੜ ਮਾਰ ਕੇ। ਓਹੋ ਹੋ।
ਓਹੋ, ਤਾਂ ਨੂੰ ਲੰਬਾ।
ਐਵੇਂ ਇੱਦਾਂ।
ਹਾਂ,
ਹੂੰ ਬਸ ਬਸ,
ਮਿੱਟੀ ਸਮੇਤ ਚੱਕ ਕੇ ਇਹਦੇ ਵਿੱਚ ਰੱਖ ਦੋ।
ਉਹ ਠਹਿਰ, ਬਸ ਬਸ।
ਚੱਲ ਫੜ ਹੁਣ। ਹੁਣ ਮੈਂ ਖੋਲਦਾ, ਮਿੱਟੀ ਸਮੇਤ ਚੱਕ ਲਾ।
ਕਿਹਦੇ ਚ ਰੱਖਣਾ?
ਕਿਹੜੇ ਚ ਲਾਉਣਾ? ਜਿੱਚ ਮਰਜ਼ੀ ਲਾ ਦੋ, ਦੋਨਾਂ ਚ ਲਾ ਦੋ, ਜਿੱਚ ਮਰਜ਼ੀ ਲਾ ਲਓ।
ਲਾਲ ਚ ਲਾ ਦਈਏ, ਲਾਲ ਚ ਕਿ ਵਾਈਟ?
ਵੱਡੇ ਚਲਾਉਣਾ ਵਾਈਟ ਚ, ਅਹ ਲਾਲ ਚ ਹੀ ਲਾ ਜਾਓ।
ਹਾਂ
ਨਹੀਂ, ਥੱਲੇ ਮਿੱਟੀ ਨਹੀਂ ਪਈ ਥੋੜੀ
ਹਾਂ, ਪਾ ਲਓ।
ਹਨਾ?
ਥੋੜੀ ਜਿਹੀ ਪਾ ਕੇ ਤੇ ਉੱਤੇ ਉਹਨੂੰ ਰੱਖ ਕੇ ਬਾਅਦ ਚ ਪਾਸੇ ਪਾਸੇ ਪਾ ਦਾਂਗੇ।
ਕਿੰਨੀ ਕੋਲ ਮਿੱਟੀ ਵਾਹ ਪਊਗੀ ਇਹ ਚ।
ਪਹਿਲਾਂ ਉਹ ਰੱਖਾਂਗੇ ਨਾ, ਫਿਰ ਆਸੇ ਪਾਸੇ ਪਾ ਦਾਂਗੇ।
ਇਹ ਪਾਵਾਂਗੇ
ਹਾਂ,
ਬਸ।
ਹੋਰ
ਚਲ
ਅਲ ਮੋਰੀਆਂ ਤਾਂ ਕੱਢੀਆਂ ਨਹੀਂ।
ਉਹ ਲੈ ਜਾ, ਕੰਮ ਹੀ ਖਰਾਬ ਕਰਤਾ।
ਚਲੋ ਮੋਰੀਆਂ ਕੱਢੀਏ ਪਹਿਲਾਂ।
ਪੁੱਠੇ ਪਾ ਦੇ ਵਿੱਚ। ਸੋ ਅਸੀਂ ਇਹ ਕੱਟ ਲਏ ਗਮਲੇ ਦੇ ਥੱਲੇ ਮੋਰੇ ਤਿੰਨ ਚਾਰ। ਇਹਦੇ ਨਾਲ ਕੀ ਹੁੰਦਾ, ਹਵਾ ਕ੍ਰੋਸ ਹੁੰਦੀ ਰਹਿੰਦੀ ਹੈ। ਤਾਂ ਇਹ ਹਵਾ ਕ੍ਰੋਸ ਹੁੰਦੀ ਹੈ।
ਹਾਂ, ਉਹਦਾ ਪਲਾਸਟਿਕ ਵਾਲਿਆਂ ਚ ਹੁੰਦੇ ਨਹੀਂ ਨਾ, ਉਹਦਾ ਬੂਟਾ ਹੁੰਦਾ ਨਹੀਂ
ਬੂਟਾ ਨਾ ਹੋਣ ਦਾ ਕਾਰਨ ਇਹ ਹੁੰਦਾ, ਵਧਣ ਦਾ ਨਾ ਕਾਰਨ, ਵਧਣ ਦਾ ਕ- ਨਾ ਕਰਨਾ, ਵਧਣ ਦਾ ਨਾ ਵਧਣ ਦਾ ਪੁੱਠਾ ਹੋ ਗਿਆ, ਨਾ ਵਧਣ ਦਾ ਕਾਰਨ ਇਹ ਹੁੰਦਾ ਵੀ ਹਵਾ ਜਦੋਂ ਕ੍ਰੋਸ ਨਹੀਂ ਹੁੰਦੀ ਫਿਰ ਬੂਟਾ ਸੁੱਕ ਜਾਂਦਾ ਜਾਂ ਵੱਧਦਾ ਨਹੀਂਗਾ, ਤਾਂ ਕਰਕੇ
ਨਾ ਵਧਣ ਦਾ ਕਾਰਨ। ਚਲ ਦੂਜੇ ਮਿੱਟੀ ਵਾਲੇ ਹੁੰਦੇ, ਉਹ ਤਾਂ ਪਾਣੀ ਸੋਖ ਲੈਂਦੇ ਓਦਾਂ ਹੀ।
ਇਹ ਤਾਂ ਸੁੱਕਦੇ ਹੀ ਆ। ਤੇ ਇਹਨਾਂ 'ਚ ਆਪਾਂ ਚਾਰ ਚਾਰ ਮੋਰੇ ਕੱਢ ਲਾਂਗੇ ਛੋਟੇ ਛੋਟੇ ਜਿੱਦੇ ਇਹ ਕੱਢਿਆ। ਆ ਦੇਖੋ ਇੱਧਰ ਚਾਰ ਮੋਰੇ ਕੱਢਦੇ। ਮਿੱਟੀ ਨਾ ਖਿੱਲਰ ਜੇ।
ਉਹੀ ਤਾਂ ਗੱਲ
ਮਾਰ ਲਾ, ਥੱਲੇ ਵੀ ਮਾਰ ਲਾ, ਨਹੀਂ ਤੇ ਰੰਬੀ ਕਿੱਥੇ ਰੰਬੀ?
ਆ। ਰੰਮੀ ਦੇ ਆ ਪਈ।
ਚੱਲ ਡਾਕਟਰੀ ਮੈਂ ਨਾ ਕਰ ਰਹੇ ਆ ਵੱਢ ਕੇ ਇਹਨੂੰ।
ਵੈਸੇ ਮਿੱਟੀ ਇਕੱਠੀ ਹੋਈ ਹੋਣੀ।
ਇਹ ਤਾਂ ਚੱਕ ਕੇ।
ਹੂੰ ਚੱਕਿਆ ਨਹੀਂ ਹੈ ਨਾ ਇਦਾਂ,
ਹੂੰ ਹੂੰ ਤੋੜਨਾ ਪਊ।
ਖੋਲਣਾ ਪਊਗਾ ਇਹਨੂੰ। ਹੂੰ ਬਸ।
ਹੋਰ ਕੱਢ ਲਈਏ।
ਹੂੰ ਹੂੰ
ਥੱਲੇ ਵੀ ਲਾਉਣੀ ਚਾਹੀਦੀ ਇਹਦੀ। ਆਹ
ਹੂੰ ਕੀ ਬਣਾਈ ਜਾਂਦੇ? ਇਹ ਤਾਂ ਬਹੁਤ ਟੰਗਣਾ ਸੀਗਾ।
ਉੱਤੇ ਤੁਸੀਂ ਟੰਗਿਆ ਹੀ ਨਹੀਂ ਫਿਰ।
ਉਹ ਦੇਖੋ ਉੱਧਰ ਲੱਗੇ ਹੋਏ, ਉਹ ਬਣਾਤਾ।
ਅਸੀਂ ਟੰਗਦਾ ਹੈ ਵੀ।
ਇੱਧਰ ਅਸੀਂ ਆਹ ਤਿਆਰ ਕਰਤਾ, ਦੇਖੋ ਲਾਲ ਕਲਰ ਦਾ ਇੱਕ ਆ ਉਹ ਕਰਤਾ ਵਾਈਟ, ਦੋ ਵਾਈਟ ਹੋ ਗਏ ਤਿਆਰ, ਉਹ ਇੱਕ ਕਰਨ ਵਾਲਾ ਪਿਆ। ਜੇ ਟੁੱਟੇ ਸੀ ਉਹਨਾਂ ਨੂੰ ਰਿਪੇਅਰ ਕਰਤਾ, ਰਿਪੇਅਰ ਕੀ ਕਰਤਾ, ਚੇਂਜ ਕਰਤਾ। ਆਹ ਫੁੱਲ ਚ ਫੁੱਲ ਚੜੀਆਂ ਬਣ ਰਹੀਆਂ ਇੱਧਰ,
ਫੇਰ ਹੀ ਹੋ ਗਿਆ, ਚੇਂਜ ਕਰਿਆ ਤਾਂ। ਇਧਰ ਗਿੱਲੇ ਲਾ ਕੇ ਆਈ। ਉਹ ਨਿੱਕੇ ਗਮਲੇ ਚ ਲਾਤਾ ਹੋ ਰਿਹਾ, ਕਿੱਡਾ ਸੋਹਣਾ ਲੱਗਦਾ। ਡੱਬੇ ਚ ਲਾਇਆ ਸੀ ਨਾ।
ਗਮਲੇ ਗਮਲੇ ਕਰਤੇ ਅਸੀਂ। ਉਹ ਵੱਡੇ ਇਹ 'ਚ ਇੱਕ ਇੱਧਰ ਰੱਖੋ ਆਹ ਜਿਹੜਾ ਵਾਈਟ ਤੇ ਉਹ ਦੂਸਰਾ ਹੈ ਨਹੀਂ, ਪਰ ਵਾਈਟ ਤੇ ਉਹ ਰੱਖਣਾ ਸੀਗਾ ਇਸ ਕੰਧ ਤੇ, ਇੱਕ ਇੱਧਰਲੀ ਸਾਈਡ ਇੱਥੇ, ਇੱਕ ਉੱਪਰਲੀ ਸਾਈਡ।
ਕਿੱਥੇ ਰੱਖੋ? ਇੰਨਾ ਵੱਡਾ ਥੋੜਾ ਰੱਖਣਾ ਸੀ।
ਉਹ ਨਹੀਂ, ਛੋਟੇ ਵਾਲਾ ਗ੍ਰੀਨ ਵਾਲਾ, ਗ੍ਰੀਨ ਤੇ ਵਾਈਟ ਆ ਇੱਕ ਨਾਲ ਦਾ ਉਹਦਾ।
ਹਾਂ, ਰੱਖ ਲੋ, ਰੱਖਣਾ ਤਾਂ ਹੋ ਰਿਹਾ। ਹਾਂ ਹਾਂ, ਉਹ ਰੱਖ ਲੋ, ਉਹ ਪੈ ਦੋ।
ਹਾਂ ਦੋਵੇਂ। ਹੂੰ ਤੋ ਆਪਣੇ ਬਣੀ ਜਾਂਦੀ ਹੁਣ ਚਾਹ।
ਉਹ ਰਿਹਾ ਇੱਕ, ਉਹ ਰਿਹਾ, ਰੱਖ।
ਦੇਖੋ ਧੂਪ ਕਾਫੀ ਹੈ। ਟਾਈਮ ਹੋ ਗਿਆ ਸਾਢੇ ਤਿੰਨ, ਤਿੰਨ ਸਾਢੇ ਤਿੰਨ ਹੀ ਬਣਦੀ ਹੁੰਦੀ ਆ। ਨਹਾਉਣ ਵਾਲਾ ਹਜੇ ਮੇਰੇ ਨਾ, ਸਾਰਿਆਂ ਨੇ ਨਹਾ ਲਿਆ, ਕਾਕੂ ਨੇ ਨਹਾ ਲਿਆ ਹੈ।
ਤੁਸੀਂ ਤਾਂ ਨਾ ਤੁਸੀਂ ਨਹੀਂ ਨਹਾ ਸਕਦੇ।
ਚਲੋ ਵਧੀਆ ਗੱਲ ਆ। ਇਹ ਸਰਦੀਆਂ ਚ ਉੱਦਾਂ ਵੀ ਨਹੀਂ ਨਹਾਉਣਾ ਚਾਹੀਦਾ ਐਵੇਂ, ਇੱਕ ਠੰਡ ਠੁੰਡ ਲੱਗ ਜਾਂਦੀ, ਜ਼ੁਕਾਮ ਜ਼ੁਕੂਮ ਹੋ ਜਾਂਦਾ ਅੰਦਰ। ਤੈਨੂੰ ਨਹੀਂ ਪਤਾ ਇਹ ਗੱਲਾਂ ਦਾ, ਤੂੰ ਤੈਨੂੰ ਨਹੀਂ ਪਤਾ, ਤੂੰ ਹਲੇ ਨਿਆਣੀ ਆ।
ਸਾਰੀ ਠੰਡ
ਆਹ ਦੇਖੋ ਮੇਰਾ ਫੋਨ ਦੇਖਿਆ? ਆਹ ਦੇਖੋ ਜੀ, ਕੌਣ ਕੌਣ ਚਲਾਉਂਦਾ ਰਿਹਾ ਫੋਨ। ਦੇਖੇ ਐਂ ਖੁੱਲਦਾ,
ਇਹਨੂੰ ਆਪਦੇ ਕੰਮ ਆਊਗਾ, ਖੇਲਿਆ ਕਰੂਗਾ ਇਹਦੇ ਨਾਲ।
ਖੇਲਿਆ ਨਹੀਂ, ਬੈਟਰੀ ਪਾਵਾਂਗੇ, ਚੱਲਦਾ ਇਹ।
ਆਹੋ, ਆਹੀ ਚਲਾਉਣਾ ਤੁਸੀਂ।
ਇੱਦਾਂ ਗੱਲ ਕਰਨੀ, ਹੈਲੋ ਹੈਲੋ ਹੈਲੋ। ਦੇਖ ਸਹੀ ਹੈ ਨਾ, ਸਟਾਈਲਿਸ਼ ਫੋਨ।
ਉਦੋਂ ਆ ਵੀ ਆਈਫੋਨ ਦੀ ਜਗ੍ਹਾ ਹੁੰਦਾ ਸੀ।
ਮੈਂ ਵਿਆਹ ਤੇ ਜਾਣਾ ਸੀਗਾ, ਉਦੋਂ ਸਪੈਸ਼ਲ ਲੈ ਕੇ ਆਇਆ ਸੀ ਹਜ਼ਾਰ ਰੁਪਏ ਲਾ ਕੇ। ਮੈਂ ਹਰਿਦੁਆਰ ਕੰਮ ਕਰਦਾ ਹੁੰਦਾ ਸੀ ਨਾ, ਇਕੱਠੇ ਕਰਕੇ ਬਸ ਹਜ਼ਾਰ ਰੁਪਏ ਲਾ ਕੇ ਵੀ ਭੈਣ ਚ ਵਿਆਹ ਤੇ ਸਟਾਈਲ ਮਾਰੂੰਗਾ ਇਦਾਂ ਕਰਕੇ। ਉਦੋਂ ਲੈ ਕੇ ਆਇਆ ਸੀ, ਦੇਖ ਸਟਾਈਲ ਮਾਰੂੰਗਾ ਲੈ ਕੇ। ਸੋ ਅੱਜ ਬਣਨ ਲੱਗੀ ਸਾਡੇ ਬਤਾਊਆਂ ਦੀ ਸਬਜ਼ੀ। ਆ ਬਤਾਊਂ ਗਲੇ ਨਹੀਂ ਹੁੰਦੇ, ਕਿੱਦਾਂ ਦੇ ਆ ਜਿਹੜੇ ਗਲੇ ਆ?
ਨਹੀਂ ਨਹੀਂ, ਏਦਾਂ ਹੀ ਹੁੰਦਾ।
ਸਹੀ ਹੁੰਦੇ ਕਿ? ਅੱਛਾ।
ਇਹ ਸਾਰੇ ਹੋ ਗਏ, ਸਾਰੇ ਕੱਢ ਦੋ ਬਾਹਰ।
ਸੋ ਅੱਜ ਬਹੁਤ ਟਾਈਮ ਬਾਅਦ ਬਤਾਊਂ ਦੀ ਸਬਜ਼ੀ ਬਣਨ ਲੱਗੀ ਆ ਸਾਡੇ। ਸ਼ਰਨ ਮਾਪ ਸਿੰਘ ਸੁੱਤਾ ਪਿਆ।
ਪੋਸਤੀ ਰਾਮ ਸਾਡਾ ਆ ਦੇਖੋ, ਇਹਦੇ 'ਚ ਅਸੀਂ ਤਾਂ ਪਾ ਦਿੰਦੇ ਹਾਂ ਕਿਉਂਕਿ ਇੱਕ ਤਾਂ ਇਹਦੇ 'ਚ ਇੱਦਾਂ ਆਪਾਂ ਨਾ ਹਿਲਾ ਸਕਦੇ ਹਾਂ ਇਹਨੂੰ, ਜਿੱਦਾਂ ਹੂਟਾ ਦੇ ਸਕਦੇ ਹਾਂ ਇੱਕ ਨਾ, ਜਿੱਦਾਂ ਇੱਦਾਂ, ਤੇ ਇੱਕ ਜਿੱਦਾਂ ਸਿੱਧਾ ਪਿਆ ਰਹਿੰਦਾ ਸਟੇਟ, ਧੌਣ ਇੱਦਾਂ ਆਸੇ ਪਾਸੇ ਨਹੀਂ ਹੁੰਦੀ, ਕਿਉਂਕਿ ਜ਼ਿਆਦਾ ਹੁੰਦਾ ਨਾ ਜਵਾਕਾਂ ਦਾ ਛੋਟਿਆਂ ਦਾ ਵੀ ਧੌਣ ਇੱਦਾਂ ਟੇਢੀ ਰੱਖ ਕੇ ਸੌ ਜਾਂਦੇ ਆ, ਇੱਦਾਂ ਟੇਢੀ ਰੱਖ ਕੇ ਸੌ ਜਾਂਦੇ ਆ, ਤੇ ਉਹ ਵੀ ਚੀਜ਼ ਦੀ ਦਿੱਕਤ ਹੁੰਦੀ ਹੈ। ਇਹਦੇ 'ਚ ਇੱਦਾਂ ਹੁੰਦਾ ਸਟੇਟ ਪਿਆ ਰਹਿੰਦਾ ਸਿੱਧਾ ਤੇ ਜ਼ਿਆਦਾ ਤੰਗ ਨਹੀਂ ਹੁੰਦਾ, ਹਨਾ।
ਉਹਦੀ ਸ਼ੇਪ ਵੀ ਇਦਾਂ ਵਾ, ਉਹਨੂੰ ਐ ਲੱਗਦਾ ਮੈਨੂੰ ਕਿਸੇ ਨੇ ਚੱਕ ਰੱਖਿਆ ਵਾ।
ਹਾਂ, ਮੈਨੂੰ ਕਿਸੇ ਨੇ ਚੱਕ ਰੱਖਿਆ, ਨਾਲ ਰੋਂਦਾ ਨਹੀਂ ਛੇਤੀ, ਉੱਠਦਾ ਨਹੀਂਗਾ। ਇਹਦੇ ਬਹੁਤ ਫਾਇਦੇ ਆ, ਹਨਾ। ਇਹਨਾਂ ਹੂੰਟਾ ਵੀ ਦੇ ਦਿੰਦੇ ਇੱਦਾਂ ਕਰਕੇ ਜਦੋਂ ਵੀ ਦੇਣੇ ਹੁੰਦਾ, ਜਦੋਂ ਰੋਂਦਾ ਵਾ, ਹਨਾ। ਜਿੱਦਾਂ ਆਪਾਂ ਝੱਲੀ 'ਚ ਪਾਉਂਦੇ, ਝੱਲੀ 'ਚ ਵੀ ਐਂ ਹੀ ਹੁੰਦਾ, ਜਿਵੇਂ ਝੱਲੀ 'ਚ ਪਾ ਦਿੰਦੇ ਆਪਾਂ, ਮੰਜੇ ਨਾਲ ਬੰਨ੍ਹ ਕੇ ਪਾ- ਪਾਉਂਦੇ ਹੁੰਦੇ ਨਾ ਆਪਾਂ ਪਹਿਲਾਂ, ਤੇ ਉਹ ਐਂ ਹੀ ਆ, ਸਟੇਟ ਹੀ ਰਹਿੰਦਾ ਉਹਦੇ 'ਚ ਵੀ।
ਹਾਂ ਹਾਂ
ਉਹਦੇ 'ਚ ਤਾਂ ਬਾਹਲਾ ਇਕੱਠਾ ਹੋ ਕੇ ਰਹਿੰਦਾ ਹੋਊਗਾ ਝੱਲੀ 'ਚ ਤਾਂ, ਉਹਨਾਂ ਤੇ 'ਚ ਇਕੱਠਾ ਹੁੰਦਾ ਹੀ ਨਹੀਂ, ਹਨਾ।
ਤੇ ਹੋਰ ਨਹੀਂ, ਇਹ 'ਚ ਵਧੀਆ ਹੱਥ ਪੈਰ ਖੁੱਲਦੇ ਆ। ਹਾਂ,
ਹੂੰ। ਸੋ ਸਾਡਾ ਟਰੈਕਟਰ ਹਜੇ ਬਾਹਰ ਹੀ ਖੜਾ, ਉਹ ਦੇਖੋ ਸਾਹਮਣੇ, ਟਰੈਕਟਰ ਅੰਦਰ ਕੀਤਾ ਹੀ ਨਹੀਂ, ਕਰਨ ਦਾ ਜੀ ਨਹੀਂ ਕਰਦਾ ਵੀ ਗੇੜਾ ਕੱਢਾਂ ਮੈਂ ਖੇਤ।
ਤਰੇੜ ਪੈਂਦੀ। ਹਮ,
ਹੂੰ। ਫਿਰ ਕੱਢਣਾ ਪੈਂਦਾ ਉੱਥੋਂ ਫਿਰ।
ਤਰੇੜ ਪੈਂਦੀ ਰਾਤ ਨੂੰ।
ਤਰੇਲ ਤਾਂ ਪੈਂਦੀ ਆ, ਤਰੇਲ ਦਾ ਕੀ, ਛਤਰੀ ਹੈਗੀ ਆ ਉੱਤੇ, ਐ ਤਾਂ ਕੀ ਉੱਤੇ ਟਿਕਦਾ ਪਾਣੀ।
ਹਮ,
ਹੂੰ, ਹਨਾ।
ਕੀ ਹਾਂ,
ਸਾਡੇ ਬੂਟੇ ਸਾਰੇ ਤਿਆਰ ਕਰਤੇ ਅਸੀਂ। ਉਹ ਦੇਖੋ ਸਾਹਮਣੇ ਇੱਕ ਦੋ ਤਿੰਨ, ਉਹ ਰੈੱਡ ਵਾਲਾ ਇੱਧਰ ਵੀ ਪਿਆ, ਉਹ ਜਿਹੜਾ ਰੈੱਡ ਵਾਲਾ ਪਿਆ ਉਹ ਤਾਂ ਪਹਿਲਾਂ ਦਾ ਸੀ, ਉਹ ਜਿਹੜਾ ਜਿਹੜਾ ਗ੍ਰੀਨ ਆ ਰੈੱਡ ਆ ਪਰੇ, ਉਹ ਤਿਆਰ ਕੀਤਾ ਸੀ, ਠੀਕ ਆ। ਤੇ ਇੱਧਰ ਕੀਤਾ ਉਹ, ਮੈਂ ਦਿਖਾਉਣਾ ਤੁਹਾਨੂੰ ਕੋਲੇ ਜਾ ਕੇ।
ਚੰਗੇ ਤਾਂ ਹੈ ਨਹੀਂ ਅਸੀਂ।
ਇੱਧਰੋਂ ਅਸੀਂ ਜਿਹੜੇ ਸੀਗੇ ਇੱਥੇ ਛੋਟੇ ਛੋਟੇ ਪਏ ਨਾ, ਜਿਹੜੇ ਤਿਆਰ ਕੀਤੇ ਹੋਏ ਸੀ, ਉਹ ਸਾਰੇ ਚੱਕਤੇ। ਸੋ ਅਸੀਂ ਇਹ ਸੀ ਟੰਗਣ ਵਾਲੇ ਸੀਗੇ, ਇਹਨੂੰ ਅਸੀਂ ਸੰਗਲੀਆਂ ਖੋਲ ਕੇ ਤੇ ਇਹਦੇ ਵਿੱਚ ਇਦਾਂ ਕਰਕੇ ਇੱਕ ਇੱਧਰ ਰੱਖਤਾ ਬਣਾ ਕੇ ਤੇ ਇੱਕ ਬਣਾ ਕੇ ਇੱਧਰ ਰੱਖਤਾ। ਸੋ ਆ ਦੂਰੋਂ ਦੇਖੋ ਵੀ ਕਿੰਨਾ ਘੈਂਟ ਲੱਗਦਾ, ਦੇਖੋ ਸੋਹਣਾ ਲੱਗਦੇ ਆ ਨਾ। ਤੇ ਜਿਹੜੇ ਅਸੀਂ ਹੈਂ
ਤਿੰਨ ਚਾਰ ਗਮਲੇ ਹੋਰ ਲਿਆਉਣੇ ਉੱਥੇ ਜਿਹੜੇ ਆ ਨਾ ਵਾੜੀ ਚ ਬੂਟੇ, ਉਹ ਵੀ ਗਮਲਿਆਂ ਚ ਲਾ ਦੇਣੇ ਆ ਤਾਂ ਉਹਨੂੰ ਸਾਫ਼ ਕਰ ਦੇਣਾ।
ਹੂੰ ਹੋਰ ਤੇ ਬੂਟੇ ਦੇਖੋ ਕਿੰਨੇ ਸੋਹਣੇ ਲੱਗਦੇ ਪਏ, ਰੌਣਕ ਬਣ ਜਾਂਦੀ ਬੂਟਿਆਂ ਨਾਲ। ਹੁਣ ਖਾਣ ਲੱਗੇ ਜੀ ਅਸੀਂ ਰੋਟੀ, ਅੱਜ ਬਣਾਈ ਅਸੀਂ ਬਤਾਊਆਂ ਦੀ ਸਬਜ਼ੀ ਜ਼ਿਆਦਾ ਆਲੂ ਪਾ ਕੇ, ਤੇ
ਇਹ ਸਾਡਾ ਆਲੂ ਖਾਣਾ ਬਤਾਉਂ ਤਾਂ ਖਾਂਦਾ ਨਹੀਂ।
ਭੁੱਖ ਬਹੁਤ ਜ਼ਿਆਦਾ ਲੱਗੀ ਆ, ਸੋ ਰੋਟੀ ਖਾ ਲਈਏ ਅਸੀਂ ਹੁਣ, ਵਲੌਗ ਦਾ ਐਂਡ ਜਲਦੀ ਕਰ ਲਈਏ।
ਅੱਜ ਮੈਨੂੰ ਬੜੀ ਲੱਗੀ ਰਵੇ। ਹੂੰ।
ਤੇ ਸਾਡਾ ਕਾਕੂ ਉਹਦੇ ਹਿੱਲੀ ਜਾਂਦਾ, ਉੱਠਣ ਵਾਲੀ ਆ ਬਸ। ਤੇ ਹੁਣ ਆਪਾਂ ਕਰਦੇ ਹਾਂ ਵਲੌਗ the and. ਸੋ ਤੁਹਾਨੂੰ ਅੱਜ ਦਾ ਵਲੌਗ ਕਿੱਦਾਂ ਲੱਗਿਆ, ਲਾਈਕ ਕਮੈਂਟ ਕਰਕੇ ਜਰੂਰ ਦੱਸਿਓ। ਅਗਰ ਆਪਣਾ ਵਲੌਗ ਵਧੀਆ ਲੱਗੇ ਫਿਰ ਆਪਣੇ ਚੈਨਲ ਕਰ ਲਓ ਸਬਸਕ੍ਰਾਈਬ। ਸੋ ਮਿਲਦੇ ਹਾਂ ਆਪਾਂ ਅਗਲੇ ਵਲੌਗ, ਤਦ ਤੱਕ ਲਈ ਧੰਨਵਾਦ, ਬਾਏ ਬਾਏ।
ਬਾਏ।